ਲੋਕ ਕਹਿੰਦੇ ਨੇ ਪਰਾਲੀ 'ਚ ਕਣਕ ਨਹੀਂ ਹੋਣੀ, ਅਸੀਂ ਕਹਿੰਦੇ ਆ ਸਾਨੂੰ ਨਜ਼ਾਰਾ ਹੀ ਬਹੁਤ ਆ। ਨਾਲੇ ਅਸੀਂ ਛੇ ਲੀਟਰ ਡੀਜ਼ਲ ਨਾਲ ਕਣਕ ਬੀਜ ਲਈ। ਆ ਪਰਾਲੀ ਦੇ ਢੇਰ ਪਏ ਨੇ ਜੀ ਵੱਡੇ ਵੱਡੇ, ਦੇਖ ਲਓ ਵਿੱਚ।
ਹਾਂ, ਕਿਆ ਹੀ ਨਹੀਂ ਹੈਗਾ, ਉੱਪਰ ਉੱਪਰ ਵਿਛਾਈ ਹੈ ਜਣੀ।
ਨਾ ਜੀ, ਫੁੱਲ ਪਰਾਲੀ ਵਿੱਚੇ ਪਈ ਆ। ਅਸੀਂ ਊਸਾ ਦੀ ਪਰਾਲੀ ਹੋਵੇ, ਪੀਲੀ ਊਸਾ ਕੁਛ ਹੋਵੇ, ਅਸੀਂ ਕਹਿ ਦਿੰਦੇ ਆ ਭਾਈ ਜੇ ਤੇਤੋਂ ਨਹੀਂ ਬਿਜਾਈ ਹੁੰਦੀ ਸਾਨੂੰ ਲੈ ਚੱਲ, ਰੁਪਈਆ ਪੰਦਰਾਂ ਸੌ ਲਵਾਂਗੇ, ਤੂੰ ਵੱਟ ਤੇ ਬਹਿ ਜੀ, ਅਸੀਂ ਤੇਰੀ ਕਣਕ ਬੀਜ ਦਾਂਗੇ।
ਹੂੰ
ਮੁੱਢ ਦੇਖ ਲਓ ਉਦਾਂ ਹੀ ਨੇ, ਫੇਰ ਇਹਦੇ 'ਚ ਪਸ਼ੂ ਵੀ ਨਹੀਂ ਵੜਦੇ।
ਇਹ ਮੁੱਢ ਜਮੀ ਉਦਾਂ ਦੇ ਉਦਾਂ ਹੀ ਰੱਖੇ ਹੋਏ ਨੇ ਤੁਸੀਂ, ਮਾੜੀ ਮੋਟੀ ਹਲਕੀ ਫੁਲਕੀ ਤਾਂ ਕਰਦੇ ਹੋਵੋਗੇ ਇੱਕ ਪਾਸੇ ਉਧਰ।
ਨਾ ਜੀ, ਅਸੀਂ ਬਿਲਕੁਲ ਨਹੀਂ ਬਾਹੀ ਕਰਦੇ। ਮਸ਼ੀਨ ਇਹ ਹੈਪੀ ਸੀਡ ਰਹੀ ਜੀ ਆ, ਪਰਾਲੀ ਨੂੰ ਉੱਪਰ ਰੱਖਦੀ ਆ, ਉਹਦੇ ਟੂਲੀਆਂ ਲੱਗੀਆਂ ਹੁੰਦੀਆਂ ਜੀ ਬਹੁਤ ਤਿੱਖੀਆਂ, ਉਹ ਸਾਡਾ ਤਿੰਨ ਇੰਚ ਚਾਰ ਇੰਚ ਤੱਕ ਦਾਣਾ ਡੂੰਘੀ ਬਿਜਾਈ ਕਰ ਦਿੰਦੀ ਆ, ਨਾ ਸਾਡੀ ਫਸਲ ਨੇ ਢਹਿਣਾ।
ਹੂੰ ਹੂੰ
ਲੋਕ ਕਹਿੰਦੇ ਨੇ ਵੀ ਸਾਡੇ ਤਾਂ ਜੀ ਹਵਾ ਆ ਗਈ ਕਣਕ ਢਹਿ ਜੂਗੀ, ਸਾਨੂੰ ਕੋਈ ਫਿਕਰ ਨਹੀਂ, ਅਸੀਂ ਪਾਣੀ ਛੱਡ ਕੇ ਆਪਣੇ ਘਰੇ ਬੈਠੇ ਹੁੰਦੇ ਆ।
ਹੂੰ
ਅੱਬਲਾ ਤਾਂ ਇਹ ਪਾਣੀ ਮੰਗਦੀ ਬਹੁਤ ਘੱਟ ਆ ਘੱਟ।
ਪਹਿਲਾਂ ਪਾਣੀ ਬਹੁਤ ਘੱਟ ਮੰਗਦੀ ਆ, ਇੰਜ ਲੱਗਦਾ।
ਹਾਂ ਜੀ, ਇਹ ਕਿਉਂ ਮਲਚ ਹੋਈ ਵੀ ਆ, ਇਹਦੇ ਥੱਲੇ ਸੂਰਜ ਦੀ ਰੋਸ਼ਨੀ ਜਾਂਦੀ ਨਹੀਂ ਜੀ।
ਹੂੰ
ਫੇਰ ਲੋਕ ਅੱਗੇ ਜਾ ਕੇ ਆਖਰੀ ਪਾਣੀ ਨੂੰ ਕਹਿਣਗੇ ਜੀ ਹੁਣ ਮਾਰਚ ਚੜ੍ਹ ਗਿਆ ਵੀ ਗਰਮੀ ਪੈਣ ਲੱਗ ਗਈ, ਪਾਣੀ ਲਾ ਦਿਓ, ਹੁਮਸ ਵੱਧ ਗਈ, ਆਹ ਹੋ ਗਿਆ।
ਹੂੰ
ਸਾਡੇ ਖੇਤਾਂ 'ਚ ਇਹ ਪਰਾਲੀ ਦੀ ਮਲਚ ਆ ਜੀ, ਠੰਡੇ ਰਹਿੰਦੇ ਨੇ। ਝਾੜ ਵੀ ਸਾਡਾ ਤਾਂ ਕਦੇ ਬਾਈ ਤੇਈ ਕੁਆਂਟਲ ਤੋਂ ਛੱਬੀ ਕੁਆਂਟਲ ਤੱਕ ਸਾਡਾ ਝਾੜ ਨਿਕਲਦਾ ਜੀ।
ਕਿ ਜਿਹੜਾ ਹੁਣ ਤੁਸੀਂ ਪਰਾਲੀ ਇੱਦਾਂ ਹੀ ਰੱਖ ਲਈ, ਇਹਦੇ ਉੱਤੇ ਜਿਹੜਾ ਬੀਜ ਹੈ ਉਹ ਕੋਈ ਸਪੈਸ਼ਲ ਬੀਜ ਹੈ ਜਾਂ ਆਮ ਮਿਲਦੇ ਨੇ ਉਹੀ ਹੈ?
ਹਾਂਜੀ ਹਾਂਜੀ, ਆਮ ਇਹ ਬੀ ਨੇ ਜੀ, ਘਰ ਦਾ ਹੀ ਬੀ ਆ ਸਾਡਾ। ਇਹ ਪਿਛਲੇ ਸਾਲ ਅੱਠ ਸੌ ਛੱਬੀ ਨਵਾਂ ਬੀ ਮਿਲਿਆ ਸੀ ਜੀ, ਉਹਦੀ ਅਸੀਂ ਬਿਜਾਈ ਕਰੀ ਆ।
ਹੂੰ
ਆਹ ਦੇਖ ਲਓ ਮਿੱਲ ਤੱਕ ਕਿੰਨਾ ਵਧੀਆ ਖੇਤ ਖੜਾ। ਕੋਈ ਆ ਕੇ ਕਹਿ ਦੇਵੇ ਵੀ ਪਰਾਲੀ 'ਚ ਸੁੰਡੀ ਲੱਗ ਗਈ, ਇਹਨੂੰ ਕੋਈ ਘਾਟ ਆ ਗਈ, ਇਹਨੂੰ ਪਾਣੀ ਵੀ ਲੱਗ ਗਿਆ, ਪੀਲੀ ਵੀ ਨਹੀਂ ਹੋਈ ਇਹ। ਉਹ ਸੁਪਰ ਸੀਡਰ ਵਾਲੀ ਪੀਲੀ ਹੁੰਦੀ ਆ ਜੀ, ਨਾਲੇ ਤਾਂ ਡੀਜ਼ਲ ਖਰਚਾ ਵੱਧ ਗਿਆ, ਬਾਰਾਂ ਲੀਟਰ ਡੀਜ਼ਲ ਫੂਕ ਗਿਆ।
ਹੂੰ ਹੂੰ
ਇਹ ਸਾਡਾ ਪੰਜ ਛੇ ਲੀਟਰ ਡੀਜ਼ਲ ਫੂਕ ਗਿਆ, ਸਾਡੀ ਪਰਾਲੀ ਵੀ ਪਈ ਆ, ਸਾਡੀ ਕਣਕ ਵੀ ਖੜੀ ਆ।
ਵੱਢਣ ਵੇਲੇ ਕੋਈ ਐਂ ਤਾਂ ਨਹੀਂ ਗੱਲ ਹੋਊ ਕਿ ਝਾੜ ਘਟ ਜਾਊਗਾ?
ਝਾੜ ਸਾਡੇ ਕੰਬਾਈਨ ਵਾਲਾ ਰਾਤ ਨੂੰ ਹੀ ਡਰਦਾ ਵੱਢਣ ਆਉਂਦਾ ਵੀ ਤੁਹਾਡੀ ਕਣਕ ਇੰਨੀ ਤਕੜੀ ਹੁੰਦੀ ਆ ਚਰੀ ਵਾਂਗੂ, ਕੰਬਾਈਨ ਚੋਕ ਹੋ ਜਾਂਦੀ ਆ। ਉਹ ਕਹੂਗਾ ਤੁਹਾਡੀ ਤਾਂ ਦੁਪਹਿਰੇ 'ਚ ਵੱਢਾਂਗੇ ਭਾਈ, ਤਕੜੀ ਕਣਕ ਆ। ਮੇਰੇ ਖੇਤ ਪੰਜ ਏਕੜ ਔਰਗੈਨਿਕ ਦੇ ਵਿੱਚ ਰਜਿਸਟਰ ਰਜਿਸਟ੍ਰੇਸ਼ਨ ਹੋਈ ਵੀ ਆ ਜੀ ਪੰਜਾਬ ਐਗਰੋ ਚੰਡੀਗੜ੍ਹ ਨਾਲ।
ਹੂੰ ਹਾਂ,
ਉਹ ਮੇਰੇ ਤੋਂ ਫਸਲ ਬਿਜਾਉਂਦੇ ਨੇ। ਇਹ ਬਾਂਸੀ ਗੋਲਡ ਕਣਕ, ਸੋਨਾ ਮੋਤੀ, ਇਹ ਮੇਰੀ ਇਕਤਾਲੀ ਸੌ ਨੂੰ ਵਿਕਦੀ ਆ ਜੀ।
ਇਕਤਾਲੀ ਸੌ ਨੂੰ ਵਿਕਦੀ ਆ ਇਹ।
ਹਾਂ ਜੀ, ਜੇ ਇਹ ਘੱਟ ਨਿਕਲੂਗੀ ਉਹ ਆ ਜਾਂ ਇਹਦਾ ਰੇਟ ਦੁੱਗਣਾ। ਅਸੀਂ ਕਿਉਂ ਵੱਡੀਆਂ ਵੱਡੀਆਂ ਟਰਾਲੀਆਂ ਭਰੀਏ, ਲੋਹਾ ਖਰੀਦੀਏ ਮਿਸਤਰੀਆਂ ਤੋਂ ਵੀ ਭਰ ਭਰ ਕੇ ਟਰਾਲੀਆਂ ਲਿਜਾਣੀਆਂ।
ਹੂੰ
ਸਾਡੇ ਛੋਟੇ ਟੈਂਪੂ ਨਾਲੇ ਸਰ ਜਾਂਦਾ, ਜਾਂ ਚੰਡੀਗੜ੍ਹ ਲੈ ਕੇ ਜਾਣੀ ਆ, ਉਹਦਾ ਹੀ ਦੁੱਗਣਾ ਮੁੱਲ ਪੈ ਜਾਂਦਾ ਜੀ।
ਉਹਦੇ ਹੀ ਦੁੱਗਣਾ ਮੁੱਲ ਪੈ।
ਸਾਡੇ ਘਰੇ ਹੀ ਲੋਕ ਆਉਂਦੇ ਨੇ ਲੈਣ, ਅਸੀਂ ਹਲਦੀ ਵੀ ਬੀਜਦੇ ਹਾਂ, ਕਿਤੇ ਸਾਨੂੰ ਜਾਣਾ ਨਹੀਂ ਪੈਂਦਾ ਪੈਂਦਾ। ਹੁਣ ਤਿਲ ਬੀਜੇ ਵੇ ਦੀ ਸਾਡੇ, ਉਸ ਤੋਂ ਬਾਅਦ ਹੁਣ ਅਸੀਂ ਚਣੇ ਬੀਜੇ ਨੇ, ਕਾਲੇ ਚਣੇ, ਛੋਲੇ ਬੀਜਦੇ ਹਾਂ, ਘੋੜੇ ਰੱਖੇ ਨੇ, ਉਹਨਾਂ ਵਾਸਤੇ ਵੀ ਲੋੜ ਪੈਂਦੀ ਆ।
ਹੂੰ
ਸੋਆਬੀਨ ਵੀ ਬੀਜਦੇ ਹਾਂ, ਬਦਲਵੀਂ ਫਸਲ ਕਰਦੇ ਹਾਂ ਜੀ।
ਐ ਨਹੀਂ ਹੈਗਾ ਵੀ ਕੱਲੀ ਕਣਕ ਜੀਰੀਓ ਕਰਨੀ ਆ, ਫਸਲੀ ਵਿਭਿੰਨਤਾ ਕਰਦੇ ਆ ਅਸੀਂ ਖੇਤਾਂ ਨੂੰ।
ਹਾਂ
ਨਾਲ ਤਾਂ ਸਾਹ ਆਉਂਦਾ ਜੀ, ਬਦਲਵੀਂ ਫਸਲ ਨਾਲ ਨਦੀਨ ਵੀ ਘਟਦੇ ਨੇ।
ਹੂੰ
ਜਿਵੇਂ ਅਸੀਂ ਹੁਣ ਕਣਕ ਕੱਟਣੀ ਆ, ਉਸ ਤੋਂ ਬਾਅਦ ਹਰੀ ਖਾਦ ਬੀਜ ਦਿੰਦੇ ਆ, ਫਿਰ ਉਹਨੂੰ ਵਿੱਚ ਅਸੀਂ ਕੱਦੂ ਕਰ ਦਿੰਦੇ ਆ, ਉਹਦਾ ਮਲਚ ਕਰ ਦਿੰਦੇ ਆ, ਉਹ 'ਚ ਜੀਰੀ ਲਾ ਦਿੰਦੇ ਆ।
ਹੂੰ
ਉਹ ਫਿਰ ਆਪੇ ਖਾਦ ਪੈਂਦੀ ਆ ਜੀ, ਡੀ ਏ ਪੀ ਦੀ, ਯੂਰੀਏ ਦੀ ਲੋੜ ਹੀ ਨਹੀਂ ਪੈਂਦੀ ਸਾਨੂੰ। ਕੋਈ ਵੀ ਬੰਦਾ ਕਹੇ ਭਾਈ ਬਿਜਾਈ ਕਰਾਉਣੀ ਆ, ਅਸੀਂ ਤਿਆਰ ਆ ਪੰਦਰਾਂ ਸੌ 'ਚ ਕਿੱਲਾ ਬੀਜਣ ਨੂੰ।
ਹੂੰ
ਸੁਪਰ ਸੀਡਰ ਵਾਲੇ ਮੰਗਦੇ ਨੇ ਜੀ ਬਾਈ ਸੌ, ਦੋ ਹਜ਼ਾਰ, ਉਹਦੇ ਵਿੱਚ ਅਸੀਂ ਅਸੀਂ ਮੰਗਦੇ ਆ ਪੰਦਰਾਂ ਸੌ।
ਹੂੰ ਆਪਾਂ ਇਹ- ਆਪਾਂ ਹਾਂ
ਅੱਜ ਤੋਂ ਜਦ ਤੋਂ ਮੈਂ ਕਣਕ ਬੀਜਣ ਲੱਗਿਆ ਜੀ, ਉਦੋਂ ਤੋਂ ਮੈਂ ਬਾਹਰਲੇ ਪਿੰਡਾਂ 'ਚ ਵੀ ਲੋਕਾਂ ਦੀ ਬਿਜਾਈ ਕਰਨ ਜਾਂਦਾ। ਤੰਗਰਾਲਾ, ਘਟੀੜ, ਸਾਡੇ ਪਿੰਡ ਰਾਮਗੜ੍ਹ, ਨੇੜੇ ਨੇੜੇ ਜਿਹੜੇ ਪਿੰਡ ਪੈਂਦੇ ਨੇ ਜੀ, ਉਹ ਅੱਠ ਕਿਲੋਮੀਟਰ ਤੱਕ ਮੇਰੇ ਤੋਂ ਬਿਜਾਈ ਕਰਾਉਂਦੇ ਨੇ।
ਹੂੰ
ਜਿਹੜਾ ਕਿਸਾਨ ਕਹਿੰਦਾ ਮੈਂ ਉੱਥੇ ਬਿਜਾਈ ਕਰਾਉਣ ਜਾਂਦਾ ਜੀ। ਸਾਡਾ ਮਲੋਹ ਬਲਾਕ ਦਫ਼ਤਰ ਪੈਂਦਾ, ਉਹ ਨੰਬਰ ਦੇ ਦਿੰਦੇ ਨੇ। ਮੇਰੇ ਖੇਤ 'ਚ ਕੈਂਪ ਵੀ ਲੱਗਦਾ, ਆ ਕੇ ਲੋਕਾਂ ਨੂੰ ਅਸੀਂ ਫਸਲ ਵੀ ਦਿਖਾਉਂਦੇ ਹਾਂ।
ਹੂੰ
ਪ੍ਰੈਕਟੀਕਲ ਮੈਂ ਕਰਦਾ, ਲੋਕਾਂ ਨੂੰ ਆ ਕੇ ਇੱਥੇ ਜੀ ਕੈਂਪ ਲਾਇਆ ਜਾਂਦਾ ਆਤਮਾ ਸਕੀਮ ਵੱਲੋਂ, ਉਹ ਫਿਰ ਦਿਖਾਇਆ ਜਾਂਦਾ। ਚੁਰਾਨਵੇਂ ਛੇ ਸੌ ਤੀਹ ਪੰਤਾਲੀ ਅੱਠ ਸੌ ਤਰਤਾਲੀ, ਸਲਾਣਾ ਜੀਵਨ ਸਿੰਘ ਵਾਲਾ, ਰਣਧੀਰ ਸਿੰਘ ਭੁੱਲਰ ਮੇਰਾ ਗੋਤ ਆ ਜੀ।
ਹੂੰ
ਅਸੀਂ ਹਰ ਵਕਤ ਤਿਆਰ ਹਾਂ, ਕੋਈ ਵੀ ਸਾਤੋਂ ਬਿਜਾਈ ਕਰਾਓ, ਕਿਸੇ ਵੀ ਤਰ੍ਹਾਂ ਦੀ ਕੋਈ ਸਲਾਹ ਲੈਣੀ ਆ, ਗੰਡੋਏ ਖਾਦ, ਕੇਚੂਏ ਖਾਦ, ਖੱਟੀ ਲੱਸੀ ਬਾਰੇ, ਜਿਹੜੇ ਜੈਵਿਕ ਮਾਦੇ ਅਸੀਂ ਇਹ ਖੇਤਾਂ 'ਚ ਵਰਤਦੇ ਹਾਂ, ਉਹ ਸਾਡੇ ਕੋਲ ਪਏ ਹੁੰਦੇ ਨੇ, ਉਹ ਆ ਕੇ ਦੇਖ ਸਕਦੇ ਨੇ।
ਹੂੰ
ਕੋਈ ਸਾਡੀ ਫੀਸ ਨਹੀਂ। ਕਾਲਜਾਂ ਦੇ ਬੱਚੇ ਵੀ ਆਉਂਦੇ ਨੇ, ਜਿਹੜੇ ਬੀ ਐਸ ਸੀ ਕਰਦੇ ਨੇ, ਉਹ ਵੀ ਸਾਡੇ ਟ੍ਰੇਨਿੰਗਾਂ ਲਾਉਂਦੇ ਨੇ ਜੀ। ਅਸੀਂ ਕੋਈ ਕਿਸੇ ਤੋਂ ਫੀਸ ਨਹੀਂ ਲੈਂਦੇ ਅੱਜ ਤੱਕ।
ਹੂੰ ਇਸ ਖੇਤ ਤੋਂ ਇਸ ਖੇਤ ਦੇ ਵਿੱਚ ਆਉਣ ਵਾਸਤੇ ਆ ਵਿਚਾਲੇ ਗੈਪ ਰੱਖਿਆ ਹੋਇਆ ਤੁਸੀਂ।
ਇਹ ਗਾਇਬ ਜੀ ਸਾਡੇ ਆਰਗੈਨਿਕ ਖੇਤ ਨੇ, ਇਹਨਾਂ 'ਚ ਕੋਈ ਡੀ ਏ ਪੀ ਯੂਰੀਆ ਨਹੀਂ ਪਾਇਆ ਅਸੀਂ, ਇਹ ਬਿਲਕੁਲ ਆਰਗੈਨਿਕ ਨੇ ਜੀ।
ਹਾਂ, ਇਹ ਬਿਲਕੁਲ ਆਰਗੈਨਿਕ। ਹੂੰ
ਆਹ ਅਸੀਂ ਗੱਭੇ ਇਹਦੇ ਅੱਠ ਫੁੱਟ ਜਗ੍ਹਾ ਛੱਡੀ ਆ ਜੀ, ਇਹ ਬਫਰ ਜ਼ੋਨ ਬਣਾਈ ਆ, ਬੂਟੇ ਲਾਏ ਨੇ ਅਸੀਂ ਚਾਰੇ ਪਾਸੇ। ਆਹ ਅਮਰੂਦ ਦੇਖੋ ਕਿੰਨੇ ਵਧੀਆ ਖੜੇ ਨੇ ਅਮਰੂਦ।
ਹਾਂ ਹਾਂ
ਨਾਲੇ ਤਾਂ ਅਸੀਂ ਫਲ ਫਰੂਟ ਆਪਦੇ ਖੇਤਾਂ 'ਚ ਬੀਜਦੇ ਆ ਜੀ। ਆਹ ਦੇਖੋ ਫਲ ਕਿੰਨਾ ਲੱਗਿਆ ਜੀ, ਲੈ ਇਹ ਆਰਗੈਨਿਕ ਖੇਤ ਆ ਜੀ।
ਹਾਂ ਇਹ ਜਮੀ ਆਰਗੈਨਿਕ ਹੈ।
ਆਹ ਦੇਖੋ ਖਰੋਟ ਦਾ ਬੂਟਾ। ਕਈ ਮੇਰੇ ਕਈ ਮੇਰੇ ਵੀਰਾਂ ਨੇ ਤਾਂ ਜੀ ਖਰੋਟ ਦਾ ਬੂਟਾ ਨਹੀਂ ਦੇਖਿਆ ਹੋਣਾ, ਖਰੋਟ ਹੀ ਖਾਦੇ ਨੇ ਦੀਵਾਲੀ ਨੂੰ।
ਅੱਛਾ, ਆਹ ਅਖਰੋਟ ਆਈ। ਹੂੰ
ਅਸੀਂ ਤਰ੍ਹਾਂ ਤਰ੍ਹਾਂ ਦੇ ਬੂਟੇ ਲਾਏ ਨੇ। ਉਹ ਆਲੂ ਬੁਖਾਰਾ ਖੜਾ, ਕੇਲੇ ਖੜੇ ਨੇ, ਨਿੰਬੂ ਖੜੇ ਨੇ, ਸੰਤਰੇ ਖੜੇ ਨੇ, ਲੁਕਾਟ ਖੜੇ ਨੇ, ਅਸੀਂ ਬੇਰੀਆਂ ਖੜੀਆਂ, ਸਾਰੇ ਤਰ੍ਹਾਂ ਦੇ ਜੀ।
ਹੂੰ
ਆਹ ਬਫਰ ਜ਼ੋਨ ਬਣੀ ਪਿਆ ਸਾਡੀ।
ਇਹ ਜਾਣੀ ਇਹ ਆਪਾਂ ਕਹਿ ਸਕਦੇ ਹਾਂ ਕਿ ਪੂਰੇ ਖੇਤ ਦੇ ਚਾਰੇ ਪਾਸੇ ਘੁਮਾਤਾ, ਜਾਣੀ ਇਹ ਆਰਗੈਨਿਕ ਹੋ ਗਿਆ ਆਹ।
ਹਾਂਜੀ, ਸਾਰੇ ਇਹ ਡੀ ਏ ਪੀ ਵਾਲਾ ਹੋ ਗਿਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇਸ ਵਕਤ ਤੁਸੀਂ ਦੇਖ ਰਹੇ ਹੋ ਕਿ ਮੈਂ ਇੱਕ ਖੇਤ ਦੇ ਵਿੱਚ ਖੜਾ ਹਾਂ। ਇਹ ਖੇਤ ਦੇ ਵਿੱਚ ਇਸ ਵਕਤ ਕਣਕ ਦੀ ਜਿਹੜੀ ਬਿਜਾਈ ਹੈ ਉਹ ਹੋ ਚੁੱਕੀ ਹੈ। ਕਣਕ ਦੇ ਜਿਹੜੇ ਬੀਜ ਆ ਉਹ ਫੁੱਟ ਵੀ ਚੁੱਕਿਆ ਹੈ ਤੇ ਉਹ ਗਾਹਾਂ ਵਧਣਾ ਵੀ ਸ਼ੁਰੂ ਹੋ ਚੁੱਕਿਆ ਹੈ। ਮੈਂ ਇਹ ਕਹਿ ਰਿਹਾ, ਸੋਚ ਰਹੇ ਹੋਵੋਗੇ ਕਿ ਕੀ ਗੱਲ ਹੈ, ਕੋਈ ਆਮ ਗੱਲ ਹੈ, ਕੋਈ ਗੱਲ ਨਹੀਂ, ਤੁਸੀਂ ਖੇਤ 'ਚ ਖੜ੍ਹੇ ਹੋ, ਕਣਕ ਬੀਜੀ ਨੇ, ਕਣਕ ਬੀਜਣ ਦਾ ਸਮਾਂ ਹੋ ਚੁੱਕਿਆ ਆ। ਪਰ ਇਸ ਖੇਤ ਦੇ ਵਿੱਚ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਨਾ ਤਾਂ ਇਸ ਖੇਤ ਦੇ ਵਿੱਚ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਕਦੇ ਅੱਗ ਲਾਈ ਗਈ, ਤੇ ਜਿਹੜੀ ਪਰਾਲੀ ਹੈ, ਅੱਜ ਬਹੁਤ ਕੁਝ ਕੁਝ ਕੁ ਸਾਲਾਂ ਤੋਂ ਗੰਢਾਂ ਬਣਾਉਣੀਆਂ ਸ਼ੁਰੂ ਹੋ ਚੁੱਕੀਆਂ ਨੇ, ਪਰ ਉਸ ਤੋਂ ਪਹਿਲਾਂ ਵੀ ਜਦੋਂ ਉਸ ਪਰਾਲੀ ਨੂੰ ਅੱਗ ਲਾ ਦਿੱਤੀ ਜਾਂਦੀ ਸੀ, ਪਰ ਇਸ ਖੇਤ ਦੇ ਵਿੱਚ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਨਹੀਂ ਅੱਗ ਲਾਈ ਗਈ ਤੇ ਨਾਲ ਦੀ ਨਾਲ ਉਸ ਪਰਾਲੀ ਨੂੰ ਉੱਦਾਂ ਦਾ ਉੱਦਾਂ ਹੀ ਰੱਖਿਆ ਗਿਆ ਆ। ਕੋਈ ਕੱਟ ਵੱਢ ਨਹੀਂ ਕੀਤੀ ਗਈ, ਕੋਈ ਐਂ ਨਹੀਂ ਹੈਗਾ ਕਿ ਇਕੱਠੀ ਕਰਕੇ ਕਿਧਰੇ ਪਾਸੇ ਨੂੰ ਲੈ ਜਾਓ। ਇਹ ਰਣਧੀਰ ਸਿੰਘ ਪਿੰਡ ਸਲਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ ਹੈ, ਇਹ ਉਹਨਾਂ ਦਾ ਖੇਤ ਹੈ ਜੀ। ਅੱਜ ਉਸੇ ਕਿਸਾਨ ਨਾਲ ਮਿਲਵਾਉਣ ਜਾ ਰਹੇ ਹਾਂ ਕਿ ਜਿਸ ਜਿਹੜੇ ਕਿਸਾਨ ਨੇ ਅੱਜ ਤੱਕ ਅੱਗ ਨਹੀਂ ਲਾਈ ਪਿਛਲੇ ਦਸ ਬਾਰਾਂ ਸਾਲ ਤੋਂ, ਤੇ ਕਿੰਨਾ ਮੁਨਾਫਾ, ਕਿੰਨਾ ਘਾਟਾ ਵਾਧਾ ਸਹਿ ਲਿਆ, ਕਿਉਂਕਿ ਲੋਕਾਂ ਦੇ ਮਨਾਂ 'ਚ ਇਹ ਆ ਕਿ ਪਰਾਲੀ ਨੂੰ ਜੇ ਆਪਾਂ ਅੱਗ ਨਹੀਂ ਲਾਵਾਂਗੇ ਤਾਂ ਆਪਾਂ ਘਾਟੇ ਜਾਵਾਂਗੇ, ਆਪਣੀ ਅਗਲੀ ਫਸਲ ਜਿਹੜੀ ਆ ਉਹ ਸਹੀ ਨਹੀਂ ਰਹੂਗੀ। ਰਣਧੀਰ ਸਿੰਘ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ, ਬਹੁਤ ਵਧੀਆ ਸਰ ਜੀ, ਸਾਡੇ ਖੇਤ ਚ ਆਉਣ ਤੇ ਤੁਹਾਡਾ ਧੰਨਵਾਦ।
ਹੋਰ ਸਿਹਤ ਕਿੱਦਾਂ? ਰਣਧੀਰ ਸਿੰਘ ਜੀ, ਆਪਾਂ ਅਕਸਰ ਵੀਡੀਓ ਕਰਦੇ ਹਾਂ ਤੁਹਾਡੀ, ਅੱਜ ਪੂਰੇ ਇੱਕ ਤੁਹਾਡੇ ਖੇਤ ਦੇ ਵਿੱਚ ਖੜੇ ਹਾਂ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਕਿਸਾਨ ਦੇ ਮਨ ਦੇ ਵਿੱਚ ਇਹ ਗੱਲ ਜਾਂਦੀ ਹੈ ਕਿ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਵਾਂਗੇ, ਪਰਾਲੀ ਉੱਦਾਂ ਹੀ ਛੱਡਤੀ ਤਾਂ ਸਾਡੀ ਅਗਲੀ ਫਸਲ ਜਿਹੜੀ ਆ ਉਹ ਸਹੀ ਨਹੀਂ ਰਹੂਗੀ।
ਹਾਂਜੀ ਹਾਂਜੀ।
ਇਹ ਗੱਲ ਦੇ ਉੱਤੇ ਕਿੰਨਾ ਕੁ ਤੁਸੀਂ ਰੱਖਦੇ ਹੋ ਕਿ ਹਾਂ ਇਹ ਗੱਲ ਸਹੀ ਹੈ?
ਇਹ ਗੱਲ ਸਰ ਜੀ ਮਨ ਸਮਝਾਉਣ ਦੀ ਆ। ਆਪਣੇ ਖੇਤਾਂ ਵਿੱਚ ਜੇ ਆਪਾਂ ਮੁੱਲ ਲਿਆ ਲਿਆ ਖਾਦ ਪਾਉਂਦੇ ਆ, ਉਹ ਕਿੰਨਾ ਮਹਿੰਗਾ ਪੈਂਦਾ। ਜੇ ਆਪਣਾ ਹੀ ਖਾਦ ਆਪਾਂ, ਉਹ ਫੈਕਟਰੀਆਂ ਨੇ ਮੇਰੇ ਨਾਲ ਲੱਗਦੀਆਂ ਸ੍ਰੀ ਗਣੇਸ਼ ਵਾਲੀਆਂ, ਮੈਂ ਕਿਉਂ ਮੁਫਤ ਚੁਕਾਵਾਂ?
ਹੂੰ
ਫਿਰ ਮੈਂ ਲੇਬਰ ਲਾਊਂਗਾ, ਮੁੱਲ ਖਾਦ ਲੈ ਕੇ ਆਊਂਗਾ। ਜੇ ਆਪਾਂ ਆਪਣੀ ਖੇਤ 'ਚ ਇਹੀ ਖਾਦ ਰੱਖ ਲਈਏ, ਆਹ ਦੇਖੋ ਪਰਾਲੀ ਪਈ ਆ ਮਲਚ, ਇਹਦੇ 'ਚ ਕੋਈ ਵੀ ਮੈਨੂੰ ਗੁੱਲੀ ਡੰਡਾ ਦਿਖਾ ਦਿਓ ਆ ਕੇ, ਬਾਕੀ ਕਣਕ 'ਚ ਦਿਖਾਓ, ਇਹਨੂੰ ਅਜੇ ਪਾਣੀ ਵੀ ਨਹੀਂ ਲੱਗਿਆ।
ਹੂੰ
ਆਹ ਦੇਖੋ ਗਿੱਲ ਇਹਦੇ ਅਜੇ ਵੀ ਪਈ ਆ, ਆਹ ਡਲੀਆਂ ਪਈਆਂ। ਇਹ ਸਗੜ ਇੰਨੀ ਪੈਂਦੀ ਆ ਜੀ ਹੁਣ ਪਾਣੀ ਦੀ ਇਹਨੂੰ ਅਜੇ ਲੋੜ ਹੀ ਨਹੀਂ ਹੈਗੀ। ਲੋਕ ਜਿੰਨੇ ਅੱਗੇ ਸਿਆਣੇ ਕਹਿੰਦੇ ਹੁੰਦੇ ਸੀ, ਜਿੰਨਾ ਲੇਟ ਪਾਣੀ ਲਾਵਾਂਗੇ ਫਟਾ ਵੱਧ ਕਰਦੀ ਆ, ਜੇ ਪਾਣੀ ਲਾ ਦਾਂਗੇ ਇਹਨੇ ਡੰਡੀ ਚੜ੍ਹ ਜਾਣਾ।
ਹਾਂ,
ਆਪਾਂ ਜੇ ਇਹਨੂੰ ਪਾਣੀ ਨਾ ਲਾਈਏ ਓਨਾ ਇਹ ਫੈੜਦੀ ਆ ਜੀ। ਸਾਡੀ ਇਹ ਪੈਂਤੀ ਦਿਨ ਦੀ ਹੋ ਗਈ ਕਣਕ।
ਇਹ ਪੈਂਤੀ ਦਿਨ ਹੋ ਗਏ ਇਹਨੂੰ ਬੀਜੇ ਤੇ ਹਾਲੇ ਤੱਕ ਇੱਕ ਵਾਰੀ ਵੀ ਪਾਣੀ ਨਹੀਂ ਲਾਇਆ।
ਹਾਂਜੀ, ਪੈਂਤੀ ਦਿਨ ਹੋ ਗਏ, ਅਜੇ ਪਾਣੀ ਨਹੀਂ ਜੀ ਅਸੀਂ ਲਾਇਆ। ਲੋਕ ਕਹਿੰਦੇ ਨੇ ਬਾਈ ਦਿਨ ਦੀ ਨੂੰ ਪਾਣੀ ਲਾ ਦਿਓ, ਜਿੰਨੀ ਛੋਟੀ ਨੂੰ ਪਾਣੀ ਲਾਉਂਦੇ ਆ ਓਨੇ ਉਹਨੇ ਸਿੱਧੀ ਹੋ ਕੇ ਡੰਡੀ ਚੜ੍ਹਨਾ, ਫਿਰ ਦੇ ਯੂਰੀਆ ਲੈ ਸਪਰੇਅ ਮੈਗਜ਼ੀਨ ਪਾ ਦਿਓ ਜੀ, ਆਹ ਪਾ ਦਿਓ ਜੀ।
ਹੂੰ
ਆਹ ਤੁਹਾਡੇ ਕ ਸਾਹਮਣੇ ਕਣਕ ਆ, ਇਸ ਤੋਂ ਵੀ ਪਹਿਲਾਂ ਦੀ ਕਣਕ ਆ, ਉਹ ਤੁਹਾਨੂੰ ਉਹ ਨਾਲ ਲੱਗਦਾ ਖੇਤ ਦਿਖਾਉਂਦੇ ਆ।
ਹੂੰ ਹਾਂ,
ਉਹ ਅਸੀਂ ਬੀਜੀ ਤੀ ਜੀ ਸਤਾਰਾਂ ਅਕਤੂਬਰ ਨੂੰ ਚੜ੍ਹਦੇ।
ਉਹ ਸਤਾਰਾਂ ਅਕਤੂਬਰ ਨੂੰ ਬੀਜੀ ਹੋਈ।
ਹਾਂਜੀ, ਇਹ ਬੀਜੀ ਵੀ ਹੈ ਜੀ ਛੱਬੀ ਅਕਤੂਬਰ ਨੂੰ।
ਆਹ ਕਿੰਨੀ ਤਰੀਕ ਨੂੰ ਬੀਜੀ ਹੋਈ ਹੈ ਫਿਰ? ਇਹ ਛੱਬੀ ਤਰੀਕ ਨੂੰ।
ਹਾਂਜੀ, ਜਿਵੇਂ ਜਿਵੇਂ ਜੀਰੀ ਵੱਢਦੇ ਆ ਓਕਣੇ ਅਸੀਂ ਬਿਜਾਈ ਕਰੀ ਜਾਂਦੇ ਆ।
ਹੂੰ
ਇੱਕ ਤਾਂ ਸਾਡਾ ਪਾਣੀ ਦੀ ਬਚਤ ਹੁੰਦੀ ਆ, ਅਸੀਂ ਖੇਤਾਂ 'ਚ ਪਾਣੀ ਦੀ ਵੀ ਬਚਤ ਕਰਨੀ ਆ, ਵੀ ਉਹੀ ਕੀ ਅਸੀਂ ਜੀਰੀ ਵੱਢ ਲਈ ਜੀ ਹੁਣ ਰੌਣੀ ਕਰੋ, ਵਾਹ ਵਾਹ ਕੇ ਪਾਣੀ ਛੱਡੀ ਜਾਓ, ਧਰਤੀ 'ਚ ਪਾਣੀ ਖਤਮ ਕਰਤਾ ਲੋਕਾਂ ਨੇ।
ਹਾਂ ਹੂੰ ਮੈਂ ਮੈਂ ਇੱਕ ਚੀਜ਼ ਦੇਖ ਪਾ ਰਿਹਾ ਕਿ ਇਸ ਖੇਤ ਤੋਂ ਇਸ ਖੇਤ ਦੇ ਵਿੱਚ ਆਉਣ ਵਾਸਤੇ ਆ ਵਿਚਾਲੇ ਗੈਪ ਰੱਖਿਆ ਹੋਇਆ ਤੁਸੀਂ।
ਹਾਂਜੀ, ਇਹ ਗਾਇਬ ਜੀ ਸਾਡੇ ਆਰਗੈਨਿਕ ਖੇਤ ਨੇ, ਇਹਨਾਂ 'ਚ ਕੋਈ ਡੀਏਪੀ ਯੂਰੀਆ ਨਹੀਂ ਪਾਇਆ ਅਸੀਂ, ਇਹ ਬਿਲਕੁਲ ਆਰਗੈਨਿਕ ਨੇ ਜੀ।
ਹਾਂ, ਇਹ ਬਿਲਕੁਲ ਆਰਗੈਨਿਕ। ਹੂੰ
ਆਹ ਅਸੀਂ ਗੱਭੇ ਇਹਦੇ ਅੱਠ ਫੁੱਟ ਜਗ੍ਹਾ ਛੱਡੀ ਆ ਜੀ, ਇਹ ਬਫਰ ਜ਼ੋਨ ਬਣਾਈ ਆ, ਬੂਟੇ ਲਾਏ ਨੇ ਅਸੀਂ ਚਾਰੇ ਪਾਸੇ। ਆਹ ਅਮਰੂਦ ਦੇਖੋ ਕਿੰਨੇ ਵਧੀਆ ਖੜੇ ਨੇ ਅਮਰੂਦ, ਨਾਲੇ ਤਾਂ ਅਸੀਂ ਫਲ ਫਰੂਟ ਆਪਦੇ ਖੇਤਾਂ 'ਚ ਬੀਜਦੇ ਆ ਜੀ।
ਹਾਂ ਹਾਂ,
ਆਹ ਦੇਖੋ ਫਲ ਕਿੰਨਾ ਲੱਗਿਆ ਜੀ।
ਹਾਂ,
ਲੈ, ਇਹ ਆਰਗੈਨਿਕ ਖੇਤ ਆ ਜੀ।
ਇਹ ਜਮੀ ਆਰਗੈਨਿਕ ਹੈ।
ਆਹ ਦੇਖੋ ਖਰੋਟ ਦਾ ਬੂਟਾ। ਕਈ ਮੇਰੇ ਕਈ ਮੇਰੇ ਵੀਰਾਂ ਨੇ ਤਾਂ ਜੀ ਖਰੋਟ ਦਾ ਬੂਟਾ ਨਹੀਂ ਦੇਖਿਆ ਹੋਣਾ, ਖਰੋਟ ਹੀ ਖਾਦੇ ਨੇ ਦੀਵਾਲੀ ਨੂੰ।
ਅੱਛਾ, ਅਖਰੋਟ ਆਈ। ਹੂੰ
ਅਸੀਂ ਤਰ੍ਹਾਂ ਤਰ੍ਹਾਂ ਦੇ ਬੂਟੇ ਲਾਏ ਨੇ। ਉਹ ਆਲੂ ਬੁਖਾਰਾ ਖੜਾ, ਕੇਲੇ ਖੜੇ ਨੇ, ਨਿੰਬੂ ਖੜੇ ਨੇ, ਸੰਤਰੇ ਖੜੇ ਨੇ, ਲਕਾਟ ਖੜੇ ਨੇ, ਅਸੀਂ ਬੇਰੀਆਂ ਖੜੀਆਂ, ਸਾਰੇ ਤਰ੍ਹਾਂ ਦੇ ਜੀ।
ਹੂੰ
ਆਹ ਬਫਰ ਜ਼ੋਨ ਬਣੀ ਪਿਆ ਸਾਡੀ।
ਇਹ ਜਾਣੀ ਆਪਾਂ ਕਹਿ ਸਕਦੇ ਹਾਂ ਕਿ ਪੂਰੇ ਖੇਤ ਦੇ ਚਾਰੇ ਪਾਸੇ ਘੁਮਾਤਾ, ਜਾਣੀ ਇਹ ਆਰਗੈਨਿਕ ਹੋ ਗਿਆ।
ਹਾਂਜੀ, ਸਾਰੇ।
ਆਹ
ਇਹ ਡੀਏਪੀ ਵਾਲਾ ਹੋ ਗਿਆ ਜੀ, ਇਹ ਡੀਏਪੀ ਵਾਲਾ ਹੋ ਗਿਆ।
ਇਹ ਡੀਏਪੀ ਵਾਲਾ ਹੋ।
ਇਹ ਤੁਹਾਨੂੰ ਦਿਖਾਵਾਂਗੇ।
ਹਾਂ ਹਾਂਜੀ,
ਇਹ ਕਣਕ ਦੇਖੋ ਜੀ, ਇਹ 'ਚ ਡੀਏਪੀ ਪਾਇਆ ਗਿਆ ਸੀ, ਇਹ ਬੀਜੀ ਗਈ ਤੀ ਉਹਦੇ ਨਾਲੋਂ ਦਸ ਦਿਨ ਪਹਿਲਾਂ, ਦਸ ਦਿਨ ਦਾ ਫਰਕ ਆ।
ਇਹ ਦਸ ਦਿਨ ਦਾ ਹੀ ਫਰਕ ਲਾ ਲਓ। ਹਾਂ, ਇਹ ਸਤਾਰਾਂ ਨੂੰ ਆ, ਉਹ ਛੱਬੀ ਨੂੰ ਆ।
ਹਾਂਜੀ, ਇਹ ਕਣਕ ਨੂੰ ਇੱਕ ਪਾਣੀ ਲੱਗ ਗਿਆ। ਇਹ ਕਣਕ ਦੇਖ ਲਓ ਵੀ ਹੁਣ ਕੀ ਗੱਲਾਂ ਕਰਦੀ ਆ। ਲੋਕ ਕਹਿੰਦੇ ਨੇ ਪਰਾਲੀ 'ਚ ਕਣਕ ਨਹੀਂ ਹੋਣੀ, ਅਸੀਂ ਕਹਿੰਦੇ ਆ ਸਾਨੂੰ ਨਜ਼ਾਰਾ ਹੀ ਬਹੁਤ ਆ। ਨਾਲੇ ਅਸੀਂ ਛੇ ਲੀਟਰ ਡੀਜ਼ਲ ਨਾਲ ਕਣਕ ਬੀਜ ਲਈ। ਆ ਪਰਾਲੀ ਦੇ ਢੇਰ ਪਏ ਨੇ ਜੀ ਵੱਡੇ ਵੱਡੇ, ਦੇਖ ਲਓ ਵਿੱਚ।
ਹਾਂ, ਕਿਆ ਹੀ ਨਹੀਂ ਹੈਗਾ, ਉੱਪਰ ਉੱਪਰ ਵਿਛਾਈ ਹੈ ਜਾਣੀ।
ਨਾ ਜੀ, ਫੁੱਲ ਪਰਾਲੀ ਵਿੱਚੇ ਪਈ ਆ। ਅਸੀਂ ਊਸਾ ਦੀ ਪਰਾਲੀ ਹੋਵੇ, ਪੀਲੀ ਊਸਾ ਕੁਛ ਹੋਵੇ, ਅਸੀਂ ਕਹਿ ਦਿੰਦੇ ਆ ਭਾਈ ਜੇ ਤੇ ਤੋਂ ਨਹੀਂ ਬਿਜਾਈ ਹੁੰਦੀ ਸਾਨੂੰ ਲੈ ਚੱਲ, ਰੁਪਈਆ ਪੰਦਰਾਂ ਸੌ ਲਵਾਂਗੇ, ਤੂੰ ਵੱਟ ਤੇ ਬਹਿ ਜੀ, ਅਸੀਂ ਤੇਰੀ ਕਣਕ ਬੀਜ ਦਾਂਗੇ।
ਹੂੰ ਨਹੀਂ, ਫਿਰ ਇਹਦੇ ਵਿੱਚ ਤਾਂ ਗੱਲ ਇਹ ਵੀ ਆ ਜਾਂਦੀ ਹੈ, ਇੱਕ ਲੋਕਾਂ ਦੇ ਮਨਾਂ ਦੇ ਵਿੱਚ ਜਾਂ ਕਿਸਾਨ ਭਰਾਵਾਂ ਦੇ ਮਨਾਂ 'ਚ ਇੱਕ ਸਵਾਲ ਇਹ ਆ ਰਿਹਾ ਕਿ ਜਿਹੜਾ ਹੁਣ ਤੁਸੀਂ ਪਰਾਲੀ ਇੱਦਾਂ ਹੀ ਰੱਖ ਲਈ, ਇਹਦੇ ਉੱਤੇ ਜਿਹੜਾ ਬੀਜ ਹੈ ਉਹ ਕੋਈ ਸਪੈਸ਼ਲ ਬੀਜ ਹੈ ਜਾਂ ਆਮ ਮਿਲਦੇ ਨੇ ਉਹੀ ਹੈ?
ਹਾਂਜੀ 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 ਆਮ ਇਹ ਬੀ ਨੇ ਜੀ, ਘਰ ਦਾ ਹੀ ਬੀ ਆ ਸਾਡਾ। ਇਹ ਪਿਛਲੇ ਸਾਲ ਅੱਠ ਸੌ ਛੱਬੀ ਨਵਾਂ ਬੀ ਮਿਲਿਆ ਸੀ ਜੀ, ਉਹਦੀ ਅਸੀਂ ਬਿਜਾਈ ਕਰੀ ਆ।
ਹੂੰ
ਆਹ ਦੇਖ ਲਓ ਮਿੱਲ ਤੱਕ ਕਿੰਨਾ ਵਧੀਆ ਖੇਤ ਖੜਾ ਹੈ। ਕੋਈ ਆ ਕੇ ਕਹਿ ਦੇਵੇ ਵੀ ਪਰਾਲੀ 'ਚ ਸੁੰਡੀ ਲੱਗ ਗਈ, ਇਹਨੂੰ ਕੋਈ ਘਾਟ ਆ ਗਈ, ਇਹਨੂੰ ਪਾਣੀ ਵੀ ਲੱਗ ਗਿਆ, ਪੀਲੀ ਵੀ ਨਹੀਂ ਹੋਈ ਇਹ।
ਇਹ ਪੀਲੀ ਵੀ ਨਹੀਂ ਹੋਈ। ਨਹੀਂ ਤਾਂ ਇਹ ਇੱਕ ਗੱਲ ਇਹੀ ਵੀ ਆ ਜਾਂਦੀ ਹੈ ਕਿ ਪੀਲੀ ਹੋ ਜੂਗੀ ਜੇ ਆਪਾਂ ਉੱਦਾਂ ਉੱਦਾਂ ਨਹੀਂ ਰੱਖਾਂਗੇ ਇਹਨੂੰ।
ਹਾਂ ਜੀ, ਉਹ ਸੁਪਰ ਸੀਡਰ ਵਾਲੀ ਪੀਲੀ ਹੁੰਦੀ ਆ ਜੀ।
ਹੂੰ
ਨਾਲੇ ਤਾਂ ਡੀਜ਼ਲ ਖਰਚਾ ਵੱਧ ਗਿਆ, ਬਾਰਾਂ ਲੀਟਰ ਡੀਜ਼ਲ ਫੂਕ ਗਿਆ।
ਹੂੰ
ਇਹ ਸਾਡਾ ਪੰਜ ਛੇ ਲੀਟਰ ਡੀਜ਼ਲ ਫੂਕ ਗਿਆ, ਸਾਡੀ ਪਰਾਲੀ ਵੀ ਪਈ ਆ, ਸਾਡੀ ਕਣਕ ਵੀ ਖੜੀ ਆ। ਸਾਨੂੰ ਦਿਖਾਵੇ ਕੋਈ ਆ ਕੇ, ਝਾੜ ਦਿਖਾਵੇ ਸਾਡੇ ਨਾਲ।
ਇਹ ਝਾੜ ਤੇ ਹੀ ਆਉਣ ਲੱਗਿਆ ਸੀ ਮੈਂ ਗੱਲ। ਇਹ ਮੇਰਾ ਇੱਕ ਅਗਲਾ ਸਵਾਲ ਇਹੀ ਸੀ ਕਿ ਹੁਣ ਆਪਾਂ ਕਣਕ ਦਾ ਚਲੋ ਬੀਜ ਲਈ, ਵੱਧ ਗਈ, ਫੁੱਲ ਗਈ, ਜਦੋਂ ਵਢਾਈ ਦੀ ਗੱਲ ਆ ਗਈ, ਵੱਢਣ ਵੇਲੇ ਕੋਈ ਐਂ ਤਾਂ ਨਹੀਂ ਗੱਲ ਹੋਊ ਕਿ ਝਾੜ ਘਟ ਜਾਊਗਾ?
ਹਾਂਜੀ, ਬੀਜ ਲਈ ਜੀ। ਹਾਂਜੀ, ਬਸ ਫੁੱਲ ਗਈ। ਝਾੜ ਸਾਡੇ ਕੰਬਾਈਨ ਵਾਲਾ ਰਾਤ ਨੂੰ ਹੀ ਡਰਦਾ ਵੱਢਣ ਆਉਂਦਾ ਵੀ ਤੁਹਾਡੀ ਕਣਕ ਇੰਨੀ ਤਕੜੀ ਹੁੰਦੀ ਆ ਚਰੀ ਵਾਂਗੂ, ਕੰਬਾਈਨ ਚੋਕ ਹੋ ਜਾਂਦੀ ਆ। ਉਹ ਕਹੂਗਾ ਤੁਹਾਡੀ ਤਾਂ ਦੁਪਹਿਰੇ 'ਚ ਵੱਢਾਂਗੇ ਭਾਈ, ਤਕੜੀ ਕਣਕ ਆ।
ਹੂੰ
ਜੇ ਮਾੜੀ ਹੋਊਗੀ ਰਾਤ ਨੂੰ ਵੀ ਵੱਢ ਦਿੰਦੇ ਨੇ।
ਹੂੰ
ਪਸ਼ੂ ਇਹ 'ਚ ਪਸ਼ੂ ਵੀ ਨਹੀਂ ਆਉਂਦੇ ਜੀ। ਆਹ ਦੇਖ ਲਓ, ਹੁਣ ਤਾਂ ਚਲੋ ਵੱਧ ਗਰੋਥ ਕਰ ਗਈ, ਪਹਿਲਾਂ ਜਾਂ ਛੋਟੀ ਹੁੰਦੀ ਆ ਬੀਜੀ ਵੀ ਪਰਾਲੀ ਇਦਾਂ ਉੱਪਰ ਪਈ ਹੁੰਦੀ ਆ ਇਹਦੇ ਕਣਕ ਦੇ। ਆਹ ਮੁੱਢ ਦੇਖ ਲਓ ਉਦਾਂ ਹੀ ਨੇ।
ਹਾਂ,
ਫੇਰ ਇਹਦੇ 'ਚ ਪਸ਼ੂ ਵੀ ਨਹੀਂ ਵੜਦੇ।
ਇਹ ਮੁੱਢ ਜਮੀ ਉਦਾਂ ਦੇ ਉਦਾਂ ਹੀ ਰੱਖੇ ਹੋਏ ਨੇ ਤੁਸੀਂ, ਮਾੜੀ ਮੋਟੀ ਹਲਕੀ ਫੁਲਕੀ ਤਾਂ ਕਰਦੇ ਹੋਵੋਗੇ ਇੱਕ ਪਾਸੇ ਉਧਰ।
ਨਾ ਜੀ, ਅਸੀਂ ਬਿਲਕੁਲ ਨਹੀਂ ਬਾਹੀ ਕਰਦੇ। ਮਸ਼ੀਨ ਇਹ ਹੈਪੀ ਸੀਡ ਰਹੀ ਜੀ ਆ, ਪਰਾਲੀ ਨੂੰ ਉੱਪਰ ਰੱਖਦੀ ਆ। ਉਹਦੇ ਟੂਲੀਆਂ ਲੱਗੀਆਂ ਹੁੰਦੀਆਂ ਜੀ ਬਹੁਤ ਤਿੱਖੀਆਂ, ਉਹ ਸਾਡਾ ਤਿੰਨ ਇੰਚ ਚਾਰ ਇੰਚ ਤੱਕ ਦਾਣਾ ਡੂੰਘੀ ਬਿਜਾਈ ਕਰ ਦਿੰਦੀ ਆ, ਨਾ ਸਾਡੀ ਫਸਲ ਨੇ ਢਹਿਣਾ।
ਹੂੰ ਹੂੰ
ਲੋਕ ਕਹਿੰਦੇ ਨੇ ਵੀ ਸਾਡੇ ਤਾਂ ਜੀ ਹਵਾ ਆ ਗਈ, ਕਣਕ ਢਹਿ ਜੂਗੀ।
ਹੂੰ
ਸਾਨੂੰ ਕੋਈ ਫਿਕਰ ਨਹੀਂ, ਅਸੀਂ ਪਾਣੀ ਛੱਡ ਕੇ ਆਪਣੇ ਘਰੇ ਬੈਠੇ ਹੁੰਦੇ ਆ। ਅੱਬਲਾ ਤਾਂ ਇਹ ਪਾਣੀ ਮੰਗਦੀ ਬਹੁਤ ਘੱਟ ਆ।
ਪਹਿਲਾਂ ਪਾਣੀ ਬਹੁਤ ਘੱਟ ਮੰਗਦੀ ਹੈ, ਇੰਜ ਲੱਗਦਾ।
ਘੱਟ ਹਾਂ ਜੀ, ਇਹ ਕਿਉਂ ਮਲਚ ਹੋਈ ਵੀ ਆ, ਇਹਦੇ ਥੱਲੇ ਸੂਰਜ ਦੀ ਰੋਸ਼ਨੀ ਜਾਂਦੀ ਨਹੀਂ ਜੀ।
ਹੂੰ
ਫੇਰ ਲੋਕ ਅੱਗੇ ਜਾ ਕੇ ਆਖਰੀ ਪਾਣੀ ਨੂੰ ਕਹਿਣਗੇ ਜੀ ਹੁਣ ਮਾਰਚ ਚੜ੍ਹ ਗਿਆ ਵੀ ਗਰਮੀ ਪੈਣ ਲੱਗ ਗਈ, ਪਾਣੀ ਲਾ ਦਿਓ, ਹੁਮਸ ਵੱਧ ਗਈ, ਆਹ ਹੋ ਗਿਆ।
ਹੂੰ
ਸਾਡੇ ਖੇਤਾਂ 'ਚ ਇਹ ਪਰਾਲੀ ਦੀ ਮਲਚ ਆ ਜੀ, ਠੰਡੇ ਰਹਿੰਦੇ ਨੇ। ਝਾੜ ਵੀ ਸਾਡਾ ਤਾਂ ਕਦੇ ਬਾਈ ਤੇਈ ਕੁਆਂਟਲ ਤੋਂ ਛੱਬੀ ਕੁਆਂਟਲ ਤੱਕ ਸਾਡਾ ਝਾੜ ਨਿਕਲਦਾ ਜੀ।
ਫਿਰ ਇਹਦੇ ਵਿੱਚ ਜਿਵੇਂ ਖਾਦ ਜਿਹੜੀ ਆਪਾਂ ਵਰਤੋਂ ਕਰਦੇ ਹਾਂ, ਉਹ ਕਿਹੜੀ ਖਾਦ ਦੀ ਵਰਤੋਂ ਕਰਦੇ ਹਾਂ ਖੇਤ ਦੇ ਵਿੱਚ?
ਇਹਦੇ ਵਿੱਚ ਤਾਂ ਜੀ ਅਸੀਂ ਡੀ ਏ ਪੀ ਪਾਇਆ, ਪਚਵੰਜਾ ਕਿਲੋ ਡੀ ਏ ਪੀ ਪਾਉਂਦੇ ਹਾਂ।
ਹੂੰ
ਇਹਦੇ ਵਿੱਚ ਅਸੀਂ ਚਾਲੀ ਤੋਂ ਬਿਆਲੀ ਕਿਲੋ ਕਣਕ ਪਾਉਂਦੇ ਹਾਂ।
ਹੂੰ
ਉਸ ਤੋਂ ਬਾਅਦ ਦੋ ਥੈਲੇ ਯੂਰੀਆ ਪਾਉਂਦੇ ਹਾਂ।
ਦੋ ਥੈਲੇ ਯੂਰੀਆ ਤੇ ਉਧਰਲੇ ਜੀ।
ਇਹ ਉਹ 'ਚ ਕੁਛ ਨਹੀਂ ਜੀ ਪਾਉਣਾ, ਉਹ ਤਾਂ ਹੀ ਪੀਲਾ ਰੰਗ ਦਿਖਾਉਂਦੀ ਆ, ਉਹਨੂੰ ਅਸੀਂ ਤਾਂ ਹੀ ਪਾਣੀ ਨਹੀਂ ਲਾਉਂਦੇ।
ਹੂੰ
ਉਹ 'ਚ ਡੀ ਏ ਪੀ ਨਹੀਂ ਪਾਇਆ ਗਿਆ, ਕੋਈ ਚੀਜ਼ ਨਹੀਂ ਪਾਈ ਗਈ।
ਹੂੰ
ਉਹ ਔਰਗੈਨਿਕ ਮੇਰੇ ਖੇਤ ਪੰਜ ਏਕੜ ਔਰਗੈਨਿਕ ਦੇ ਵਿੱਚ ਰਜਿਸਟਰ ਰਜਿਸਟ੍ਰੇਸ਼ਨ ਹੋਈ ਵੀ ਆ ਜੀ ਪੰਜਾਬ ਐਗਰੋ ਚੰਡੀਗੜ੍ਹ ਨਾਲ।
ਹੂੰ ਹਾਂ,
ਉਹ ਮੇਰੇ ਤੋਂ ਫਸਲ ਬਿਜਾਉਂਦੇ ਨੇ। ਇਹ ਬਾਂਸੀ ਗੋਲਡ ਕਣਕ, ਸੋਨਾ ਮੋਤੀ, ਇਹ ਮੇਰੀ ਇਕਤਾਲੀ ਸੌ ਨੂੰ ਵਿਕਦੀ ਆ ਜੀ।
ਇਕਤਾਲੀ ਸੌ ਨੂੰ ਵਿਕਦੀ ਆ ਇਹ।
ਹਾਂ ਜੀ, ਜੇ ਇਹ ਘੱਟ ਨਿਕਲੂਗੀ ਉਹ ਆ ਜਾਂ ਇਹਦਾ ਰੇਟ ਦੁੱਗਣਾ। ਅਸੀਂ ਕਿਉਂ ਵੱਡੀਆਂ ਵੱਡੀਆਂ ਟਰਾਲੀਆਂ ਭਰੀਏ, ਲੋਹਾ ਖਰੀਦੀਏ ਮਿਸਤਰੀਆਂ ਤੋਂ ਵੀ ਭਰ ਭਰ ਕੇ ਟਰਾਲੀਆਂ ਲਿਜਾਣੀਆਂ।
ਹੂੰ
ਸਾਡੇ ਛੋਟੇ ਟੈਂਪੂ ਨਾਲੇ ਸਰ ਜਾਂਦਾ, ਜਾਂ ਚੰਡੀਗੜ੍ਹ ਲੈ ਕੇ ਜਾਣੀ ਆ, ਉਹਦਾ ਹੀ ਦੁੱਗਣਾ ਮੁੱਲ ਪੈ ਜਾਂਦਾ ਜੀ।
ਉਹਦੇ ਹੀ ਦੁੱਗਣਾ ਮੁੱਲ ਪੈ।
ਸਾਡੇ ਘਰੇ ਹੀ ਲੋਕ ਆਉਂਦੇ ਨੇ ਲੈਣ। ਅਸੀਂ ਹਲਦੀ ਵੀ ਬੀਜਦੇ ਹਾਂ, ਕਿਤੇ ਸਾਨੂੰ ਜਾਣਾ ਨਹੀਂ ਪੈਂਦਾ ਪੈਂਦਾ। ਹੁਣ ਤਿਲ ਬੀਜੇ ਵੇ ਦੀ ਸਾਡੇ, ਉਸ ਤੋਂ ਬਾਅਦ ਹੁਣ ਅਸੀਂ ਚਣੇ ਬੀਜੇ ਨੇ, ਕਾਲੇ ਚਣੇ, ਛੋਲੇ ਬੀਜਦੇ ਹਾਂ, ਘੋੜੇ ਰੱਖੇ ਨੇ, ਉਹਨਾਂ ਵਾਸਤੇ ਵੀ ਲੋੜ ਪੈਂਦੀ ਆ।
ਹੂੰ
ਸੋਆਬੀਨ ਵੀ ਬੀਜਦੇ ਹਾਂ, ਬਦਲਵੀਂ ਫਸਲ ਕਰਦੇ ਹਾਂ ਜੀ।
ਹੂੰ
ਐ ਨਹੀਂ ਹੈਗਾ ਵੀ ਇਕੱਲੀ ਕਣਕ ਜੀਰੀਓ ਕਰਨੀ ਆ, ਬਦਲਵੀਂ।
ਬਦਲਵੀਂ ਰਹਿੰਦੀ ਹੈ। ਜਿਵੇਂ ਇੱਧਰ ਤੁਸੀਂ ਛੋਲੇ ਆ ਛੋਲੇ ਬੀਜ ਬੀਜ
ਛੋਲੇ ਬੀਜੇ ਨੇ ਜੀ, ਫਸਲੀ ਵਿਭਿੰਨਤਾ ਕਰਦੇ ਹਾਂ ਅਸੀਂ ਖੇਤਾਂ ਨੂੰ, ਨਾਲ ਤਾਂ ਸਾਹ ਆਉਂਦਾ ਜੀ ਬਦਲਵੀਂ ਫਸਲ ਨਾਲ, ਨਦੀਨ ਵੀ ਘਟਦੇ ਨੇ।
ਹਾਂ ਹੂੰ
ਜਿਵੇਂ ਅਸੀਂ ਹੁਣ ਕਣਕ ਕੱਟਣੀ ਆ, ਉਸ ਤੋਂ ਬਾਅਦ ਹਰੀ ਖਾਦ ਬੀਜ ਦਿੰਦੇ ਹਾਂ, ਫਿਰ ਉਹਨੂੰ ਵਿੱਚ ਅਸੀਂ ਕੱਦੂ ਕਰ ਦਿੰਦੇ ਹਾਂ, ਉਹਦਾ ਮਲਚ ਕਰ ਦਿੰਦੇ ਹਾਂ, ਉਹ 'ਚ ਜੀਰੀ ਲਾ ਦਿੰਦੇ ਹਾਂ।
ਹੂੰ
ਉਹ ਫਿਰ ਆਪੇ ਖਾਦ ਪੈਂਦੀ ਆ ਜੀ, ਡੀ ਏ ਪੀ ਦੀ, ਯੂਰੀਏ ਦੀ ਲੋੜ ਹੀ ਨਹੀਂ ਪੈਂਦੀ ਸਾਨੂੰ।
ਜਿਵੇਂ ਮੈਂ ਇੱਕ ਇੱਕ ਸਵਾਲ ਹੋਰ ਜ਼ਰੂਰ ਪੁੱਛਣਾ ਚਾਹੂੰਗਾ, ਜਿਵੇਂ ਛੋ ਜਿਹੜੇ ਛੋਟੇ ਕਿਸਾਨ ਨੇ ਜਿਨ੍ਹਾਂ ਕੋਲ ਜ਼ਮੀਨ ਘੱਟ ਹੈ, ਕਿੱਲਾ ਦੋ ਕਿੱਲਾ ਨੇ, ਉਹਨਾਂ ਵਾਸਤੇ ਇਹ ਫਾਇਦੇਮੰਦ ਹੈ?
ਹਾਂਜੀ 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 ਫਾਇਦੇਮੰਦ ਆ ਜੀ, ਉਹ ਆਪਣੀ ਦੁੱਗਣੇ ਭਾਅ ਫਸਲ ਵੇਚਣ, ਕੀ ਲੋੜ ਆ?
ਹੂੰ
ਜੇ ਨਹੀਂ ਉਹਨਾਂ ਕੋਲ ਮਸ਼ੀਨਰੀ, ਬਿਜਾਈ ਕਰਾ ਲੈਣ।
ਹਾਂ
ਮੈਂ ਹਰ ਵਕਤ ਤਿਆਰ ਆ, ਮੇਰੇ ਤੋਂ ਕੋਈ ਵੀ ਬੰਦਾ ਕਹੇ ਭਾਈ ਬਿਜਾਈ ਕਰਾਉਣੀ ਆ, ਅਸੀਂ ਤਿਆਰ ਆ ਪੰਦਰਾਂ ਸੌ ਚ ਕਿੱਲਾ ਬੀਜਣ ਨੂੰ।
ਹੂੰ
ਸੁਪਰ ਸੀਡਰ ਵਾਲੇ ਮੰਗਦੇ ਨੇ ਜੀ ਬਾਈ ਸੌ, ਦੋ ਹਜ਼ਾਰ।
ਹੂੰ ਆਪਾਂ ਆਪਾਂ ਹਾਂ।
ਉਹਦੇ ਵਿੱਚ ਅਸੀਂ ਅਸੀਂ ਮੰਗਦੇ ਹਾਂ ਪੰਦਰਾਂ ਸੌ। ਅੱਜ ਤੋਂ ਜਦ ਤੋਂ ਮੈਂ ਕਣਕ ਬੀਜਣ ਲੱਗਿਆ ਜੀ, ਉਦੋਂ ਤੋਂ ਮੈਂ ਬਾਹਰਲੇ ਪਿੰਡਾਂ 'ਚ ਵੀ ਲੋਕਾਂ ਦੀ ਬਿਜਾਈ ਕਰਨ ਜਾਂਦਾ। ਤੰਗਰਾਲਾ, ਘਟੀੜ, ਸਾਡੇ ਪਿੰਡ ਰਾਮਗੜ੍ਹ, ਨੇੜੇ ਨੇੜੇ ਜਿਹੜੇ ਪਿੰਡ ਪੈਂਦੇ ਨੇ ਜੀ, ਉਹ ਅੱਠ ਕਿਲੋਮੀਟਰ ਤੱਕ ਮੇਰੇ ਤੋਂ ਬਿਜਾਈ ਕਰਾਉਂਦੇ ਨੇ।
ਹੂੰ
ਜਿਹੜਾ ਕਿਸਾਨ ਕਹਿੰਦਾ ਮੈਂ ਉੱਥੇ ਬਿਜਾਈ ਕਰਾਉਣ ਜਾਂਦਾ ਜੀ। ਸਾਡਾ ਮਲੋਹ ਬਲਾਕ ਦਫ਼ਤਰ ਪੈਂਦਾ, ਉਹ ਨੰਬਰ ਦੇ ਦਿੰਦੇ ਨੇ। ਮੇਰੇ ਖੇਤ 'ਚ ਕੈਂਪ ਵੀ ਲੱਗਦਾ, ਆ ਕੇ ਲੋਕਾਂ ਨੂੰ ਅਸੀਂ ਫਸਲ ਵੀ ਦਿਖਾਉਂਦੇ ਹਾਂ।
ਹੂੰ
ਪ੍ਰੈਕਟੀਕਲ ਮੈਂ ਕਰਦਾ, ਲੋਕਾਂ ਨੂੰ ਆ ਕੇ ਇੱਥੇ ਜੀ ਕੈਂਪ ਲਾਇਆ ਜਾਂਦਾ ਆਤਮਾ ਸਕੀਮ ਵੱਲੋਂ, ਉਹ ਫਿਰ ਦਿਖਾਇਆ ਜਾਂਦਾ।
ਉਹ ਦਿਖਾਇਆ ਜਾਂਦਾ ਬਿਲਕੁਲ। ਹੁਣ ਜਿਵੇਂ ਨਾ ਤੁਸੀਂ ਆਖਰ ਦੇ ਵਿੱਚ ਇੱਕ ਗੱਲ ਵੀ ਆਖੀ ਹੈ ਕਿ ਜੇ ਕਿਸ ਕੋਈ ਕਹੇ ਕਿ ਹਾਂ ਅਸੀਂ ਆਪਣੇ ਖੇਤ ਦੇ ਵਿੱਚ ਬਿਜਾਈ ਕਰਾਉਣੀ ਹੈ, ਤਾਂ ਉਹਨਾਂ ਵਾਸਤੇ ਵੀ ਤੁਸੀਂ ਤਿਆਰ ਬਰ ਤਿਆਰ ਹੋ।
ਹਾਂਜੀ ਹਾਂਜੀ, ਤਿਆਰ ਆ ਜੀ, ਅਸੀਂ ਕਰਦੇ ਹਾਂ ਹਰ ਸਾਲ।
ਤੇ ਆਪਣਾ ਫਿਰ ਕੋਈ ਕੰਟੈਕਟ ਨੰਬਰ ਤੇ ਨਾਲ ਕੋਈ ਮੋਬਾਈਲ ਨੰਬਰ ਜ਼ਰੂਰ ਜਿਹੜਾ ਆ ਦੱਸ ਦਿਓ।
ਉਹ ਨੰਬਰ ਸਾਡਾ ਜੀ ਚੁਰਾਨਵੇਂ ਛੇ ਸੌ ਤੀਹ ਪੰਤਾਲੀ ਅੱਠ ਸੌ ਤਰਤਾਲੀ, ਸਲਾਣਾ ਜੀਵਨ ਸਿੰਘ ਵਾਲਾ, ਰਣਧੀਰ ਸਿੰਘ ਭੁੱਲਰ ਮੇਰਾ ਗੋਤ ਆ ਜੀ।
ਹੂੰ
ਅਸੀਂ ਹਰ ਵਕਤ ਤਿਆਰ ਹਾਂ, ਕੋਈ ਵੀ ਸਾਤੋਂ ਬਿਜਾਈ ਕਰਾਓ, ਕਿਸੇ ਵੀ ਤਰ੍ਹਾਂ ਦੀ ਕੋਈ ਸਲਾਹ ਲੈਣੀ ਆ, ਗੰਡੋਏ ਖਾਦ, ਕੇਚੂਏ ਖਾਦ, ਖੱਟੀ ਲੱਸੀ ਬਾਰੇ, ਜਿਹੜੇ ਜੈਵਿਕ ਮਾਦੇ ਅਸੀਂ ਇਹ ਖੇਤਾਂ 'ਚ ਵਰਤਦੇ ਹਾਂ, ਉਹ ਸਾਡੇ ਕੋਲ ਪਏ ਹੁੰਦੇ ਨੇ, ਉਹ ਆ ਕੇ ਦੇਖ ਸਕਦੇ ਨੇ।
ਹੂੰ
ਕੋਈ ਸਾਡੀ ਫੀਸ ਨਹੀਂ। ਕਾਲਜਾਂ ਦੇ ਬੱਚੇ ਵੀ ਆਉਂਦੇ ਨੇ, ਜਿਹੜੇ ਬੀ ਐਸ ਸੀ ਕਰਦੇ ਨੇ, ਉਹ ਵੀ ਸਾਡੇ ਟ੍ਰੇਨਿੰਗਾਂ ਲਾਉਂਦੇ ਨੇ ਜੀ। ਅਸੀਂ ਕੋਈ ਕਿਸੇ ਤੋਂ ਫੀਸ ਨਹੀਂ ਲੈਂਦੇ ਅੱਜ ਤੱਕ, ਨਾ ਲੈਣੀ ਹੈ ਜੀ।
ਹੂੰ ਬਿਲਕੁਲ ਸਰ, ਨਹੀਂ ਕੰਮ ਬਹੁਤ ਵਧੀਆ ਕੰਮ ਜਿਹੜਾ ਆ ਹੋ ਰਿਹਾ।
ਹਾਂਜੀ,
ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਕਰ।
ਧੰਨਵਾਦ ਜੀ।
ਤੇ ਅੱਜ ਇੱਕ ਐਸੇ ਕਿਸਾਨ ਨਾਲ ਤੁਹਾਨੂੰ ਮਿਲਵਾਇਆ ਆ। ਆਪਾਂ ਅਕਸਰ ਗੱਲ ਜਾਣਦੇ ਹਾਂ ਕਿਉਂਕਿ ਪੰਜਾਬ ਦੇ ਉੱਤੇ ਜਿਹੜੀ ਤੋਹਮਤਾਂ ਲੱਗਣ ਦਾ ਜਿਹੜਾ ਸਿਲਸਿਲਾ ਲੱਗਿਆ ਲੱਗਿਆ ਰਹਿੰਦਾ, ਉਹ ਹਰ ਸਾਲ ਸਾਲ ਦੇ ਵਿੱਚ ਦੋ ਦੋ ਵਾਰ ਤਾਂ ਹੁੰਦਾ ਹੀ ਹੁੰਦਾ, ਜਦੋਂ ਆਪਾਂ ਕਣਕ ਦੀ ਵਾਢੀ ਕਰਦੇ ਹਾਂ ਤੇ ਦੂਜੀ ਵਾਰ ਜਦੋਂ ਝੋਨੇ ਦੀ ਵਾਢੀ ਕਰਦੇ ਹਾਂ। ਗੱਲ ਇੱਦਾਂ ਆ ਜਾਂਦੀ ਹੈ ਕਿ ਹਾਂ ਤੁਸੀਂ ਪੋਲਿਊਸ਼ਨ ਫੈਲਾ ਰਹੇ ਹੋ ਤੇ ਉਹ ਦਿੱਲੀ ਤੱਕ ਜਾ ਰਿਹਾ, ਦਿੱਲੀ ਤੋਂ ਬਾਅਦ ਹੋਰ ਸਟੇਟਾਂ ਦੇ ਵਿੱਚ ਵੀ ਜਾ ਰਿਹਾ। ਉਸ ਦੇ ਉੱਤੇ ਸਿਆਸਤ ਬੜੀ ਗਰਮਾਈ ਜਾਂਦੀ ਹੈ। ਜਿੰਨੀ ਤੇ ਅੱਗ ਹੁੰਦੀ ਆ ਉਨੀ ਤੇਜ਼ ਹੀ ਸਿਆਸਤ ਸਿਆਸਤ ਉਹਦੇ ਉੱਤੇ ਖੇਡੀ ਵੀ ਜਾਂਦੀ ਹੈ, ਜਿਹਦਾ ਜਿਹੜਾ ਖਮਿਆਜਾ ਹੈ ਉਹ ਕਿਸਾਨਾਂ ਨੂੰ ਭੁਗਤਣਾ ਪੈਂਦਾ। ਗੱਲ ਕੁਛ ਨਹੀਂ ਹੁੰਦੀ, ਸਰਕਾਰਾਂ ਆਪਣਾ ਖੇਡ ਖੇਡਦੀਆਂ ਨੇ, ਆਮ ਲੋਕ ਪੀਸੇ ਜਾਂਦੇ ਨੇ। ਉਹਦੇ ਵਿੱਚ ਪੰਜਾਬ ਦਾ ਨਾਮ ਪਹਿਲੇ ਨੰਬਰ ਤੇ ਆ ਜਾਂਦਾ ਕਿ ਤੁਸੀਂ ਪੋਲਿਊਸ਼ਨ ਦੇ ਨੰਬਰ ਦੇ ਵੰਨ ਦੇ ਵਿੱਚ ਆ ਰਹੇ ਹੋ, ਤੁਸੀਂ ਸਾਰੇ ਦੇਸ਼ ਨੂੰ ਜਿਹੜਾ ਆ ਪੋਲਿਊਸ਼ਨ ਕਰ ਰਹੇ ਹੋ। ਉਸੇ ਚੀਜ਼ ਨੂੰ ਹਮੇਸ਼ਾ ਧਿਆਨ ਦੇ ਵਿੱਚ ਰੱਖਿਆ ਜਾਂਦਾ ਹੈ ਕਿ ਹਾਂ ਕਿਸਾਨਾਂ ਨੂੰ ਕੋਈ ਐਸੀ ਸਹੂਲਤ ਦਿੱਤੀ ਜਾਵੇ ਜਾਂ ਕੋਈ ਐਸੀ ਜਿਹੜੀ ਆਪਾਂ ਚੀਜ਼ ਦੱਸੀ ਜਾਵੇ ਕਿ ਜਿਹਦੇ ਨਾਲ ਉਹ ਪਰਾਲੀ ਨੂੰ ਅੱਗ ਨਾ ਲਾਉਣ ਤੇ ਉਹਨਾਂ ਦਾ ਜਿਹੜਾ ਆ ਵਾਧੂ ਨੁਕਸਾਨ ਵੀ ਨਾ ਹੋਵੇ। ਸਾਡੀ ਕੋਸ਼ਿਸ਼ ਵੀ ਇਹੀ ਰਹਿੰਦੀ ਹੈ। ਹੁਣ ਜਿਵੇਂ ਅੱਜ ਤੁਹਾਨੂੰ ਰਣਧੀਰ ਸਿੰਘ ਕਿਸਾਨ ਨਾਲ ਮਿਲਵਾਇਆ ਆ, ਉਹਨਾਂ ਨੇ ਪਰਾਲੀ ਨੂੰ ਬਿਨਾਂ ਅੱਗ ਲਾਏ ਹੈਪੀ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ ਤੇ ਉਹ ਕਣਕ ਬੀਜਣ ਤੋਂ ਬਾਅਦ ਦਾ ਸਿਲਸਿਲਾ ਵੀ ਤੁਹਾਨੂੰ ਦਿਖਾਇਆ ਹੈ ਕਿ ਇੱਕ ਸਤਾਰਾਂ ਅਕਤੂਬਰ ਨੂੰ ਬਿਜਾਈ ਹੋਈ, ਇੱਕ ਛੱਬੀ ਅਕਤੂਬਰ ਨੂੰ ਬਿਜਾਈ ਹੋਈ ਹੈ ਤੇ ਉਹ ਦੋਨਾਂ ਦੇ ਵਿੱਚ ਫਰਕ ਕਿੰਨਾ ਤੇ ਪਾਣੀ ਦੀ ਵਰਤੋਂ ਜਿਹੜੀ ਹੈ ਕਿੰਨੀ ਘੱਟ ਹੋਈ ਹੈ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਆਪਣੇ ਕਿਸਾਨ ਭਰਾਵਾਂ ਨਾਲ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਇਜਾਜ਼ਤ ਦੇ ਦਿਓ, ਰਹਿਮਤ ਟੀਵੀ। ਧੰਨਵਾਦ।